ਵਿਆਹ ਤਾਂ ਤੁਸੀਂ ਬੜੇ ਵੇਖੇ ਹੋਣਗੇ, ਪਰ ਇਸ ਤਰ੍ਹਾਂ ਦਾ ਵਿਆਹ ਕਦੇ ਵੀ ਨਹੀਂ ਵੇਖਿਆ ਹੋਣਾ। ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਇਸ ਵੀਰ ਦਾ ਵਿਆਹ, ਤੇ ਤੁਸੀਂ ਵੇਖੋ ਵੀ ਵੀਰ ਦੇ ਵਿਆਹ ਵਿੱਚ ਕਿੰਨੇ ਬੱਚੇ ਸਰਵਾਲੇ ਬਣੇ ਆ। ਕਹਿਣਾ ਚਾਹੋਗੇ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਲਾੜਾ ਜਦੋਂ ਲਾੜੀ ਨੂੰ ਵਿਆਹ ਕੇ ਘਰ ਲੈ ਕੇ ਆਉਂਦਾ ਤਾਂ ਲਾੜੀ ਨੂੰ ਜਦੋਂ ਗੱਡੀ ਵਿੱਚ ਉਤਾਰਿਆ ਜਾਂਦਾ ਹੈ ਤਾਂ ਪਰਿਵਾਰ ਵੱਲੋਂ ਇੱਕ ਰਸਮ ਕੀਤੀ ਜਾਂਦੀ ਹੈ, ਜੋ ਕਿ ਲਾੜਾ ਲਾੜੀ ਦਾ ਹੱਥ ਫੜ ਕੇ ਆਪ ਆਪਣੇ ਘਰ ਦੇ ਵਿੱਚ ਲੈ ਕੇ ਜਾਂਦਾ ਹੈ। ਤੇ ਤੁਸੀਂ ਵੇਖੋ ਵੀ ਇਸ ਰਸਮ ਨੂੰ ਲੈ ਕੇ ਲਾੜੀ ਕਿੰਨਾ ਜ਼ਿਆਦਾ ਗੁੱਸਾ ਹੋ ਜਾਂਦੀ ਹੈ ਤੇ ਸਾਰੇ ਪਰਿਵਾਰ ਨਾਲ ਲੜਨ ਲੱਗ ਜਾਂਦੀ ਹੈ। ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇ ਵਿੱਚ ਨਾ ਤੁਸੀਂ ਵੇਖੋ ਵੀ ਲਾੜਾ ਜਦੋਂ ਆਪਣੀ ਬਰਾਤ ਲਾੜੀ ਦੇ ਘਰ ਲੈ ਕੇ ਆਉਂਦਾ ਤਾਂ ਤੁਸੀਂ ਵੇਖੋ ਵੀ ਲਾੜੀ ਵੱਲੋਂ ਕਿੰਨੇ ਗੁੱਸੇ ਨਾਲ ਲਾੜੇ ਦਾ ਸਵਾਗਤ ਕੀਤਾ ਜਾਂਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਲਾੜਾ ਜਦੋਂ ਲਾੜੀ ਨੂੰ ਵਿਆਹ ਕੇ ਘਰ ਲੈ ਕੇ ਆਉਂਦਾ ਤਾਂ ਪਾਣੀ ਵਾਰਨ ਦੀ ਰਸਮ ਕੀਤੀ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖੋ ਵੀ ਜਦੋਂ ਮਾਂ ਆਪਣੇ ਪੁੱਤ ਉੱਤੋਂ ਦੀ ਪਾਣੀ ਵਾਰ ਕੇ ਪੀਂਦੀ ਹੈ ਤਾਂ ਲਾੜੇ ਵੱਲੋਂ ਰੋਕਿਆ ਜਾਂਦਾ ਆਪਣੀ ਮਾਂ ਨੂੰ ਪਾਣੀ ਪੀਣ ਤੋਂ। ਤੁਹਾਨੂੰ ਪਤਾ ਵੀ ਕਿਉਂ ਰੋਕਿਆ ਜਾਂਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।